ਨਗਰ ਕੌਂਸਲ ਵਾਰਡ ਨੰਬਰ ਬਾਈ ਦੇ ਆਜ਼ਾਦ ਉਮੀਦਵਾਰ ਸਮਾਜ ਸੇਵੀ ਅਵਤਾਰ ਸਿੰਘ ਤਾਰਾ, ਜੋ ਕਿ ਹਰ ਸਮੇਂ ਆਪਣੇ ਵਾਰਡ ਦੀਆਂ ਅਤੇ ਸੰਗਰੂਰ ਦੀਆਂ ਸਮੱਸਿਆਵਾਂ ਨੂੰ ਅੱਗੇ ਰੱਖਦਾ ਸੀ, ਵਾਰਡ ਨੰਬਰ ਬਾਈ ਦੇ ਵਾਸੀਆਂ ਨੇ ਉਹਨਾਂ ਨੂੰ ਜਿੱਤ ਦਵਾਈ ਹੈ। ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਸਾਨੂੰ ਅਵਤਾਰ ਸਿੰਘ ਤਾਰਾ ਤੇ ਮਾਣ ਹੈ ਕਿ ਉਹ ਸਮਾਜ ਸੇਵਾ ਦੇ ਕੰਮ ਪਹਿਲ ਦੇ ਆਧਾਰ ਤੇ ਕਰਦੇ ਹਨ।
ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਅਸੀਂ ਚੱਲੇ ਸੀ। ਉਹ ਵਾਹਿਗੁਰੂ ਨੇ ਸਾਡੀ ਬਾਂਹ ਫੜੀ ਹੈਗੀ, ਕਾਮਯਾਬੀ ਝੋਲੀ 'ਚ ਪਾਈ ਆ। ਉਸ ਵਾਹਿਗੁਰੂ ਦਾ ਧੰਨਵਾਦ ਕਰਦਾਗਾ। ਤੇ ਬਾਕੀ ਜਿਹੜੀ ਇਹ ਜਿੱਤ ਹੈਗੀ, ਇਹ ਜਿਹੜੀ ਜਿੱਤ ਆ ਕਾਬਦਾ ਸਾਹਿਬ, ਇਹ ਮੇਰੀ ਜਿੱਤ ਨਹੀਂ ਹੈਗੀ, ਇਹ ਸਾਡੇ ਮਹੱਲੇ ਬਾਈ ਨੰਬਰ ਵਾਰਡ ਦੇ ਵਸਨੀਕਾਂ ਦੀ ਜਿੱਤ ਆ, ਇੱਕ ਇੱਕ ਵੋਟਰ ਦੀ ਜਿੱਤ ਆ, ਇੱਕ ਇੱਕ ਸਪੋਰਟਰ ਦੀ ਜਿੱਤ ਹੈਗੀ। ਇਹ ਜਿਹੜਾ ਜਿਹੜੀ ਵੋਟ ਹੈਗੀ, ਸਪੋਰਟ ਹੈਗੀ, ਇਹ ਉਸ ਦੇ ਨਾਲ ਹੀ ਅੱਜ ਇਹ ਜਿਹੜੇ ਹਾਰ ਪਏ ਨੇਗੇ, ਇਹ ਜਿਹੜੇ ਹਾਰ ਨੇ, ਇਹ ਮੇਰੇ ਮਹੱਲਾ ਵਾਸੀਆਂ ਦੇ ਨੇਗੇ। ਮੈਂ ਮਹੱਲਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਗਾ। ਪਹਿਲਾਂ ਵੀ ਸੋਸ਼ਲ ਵਰਕਰ ਦੇ ਨਾਂ ਤੇ ਮੈਂ ਮਹੱਲਿਆਂ ਦੇ, ਆਪਣਿਆਂ ਦੇ, ਹੋਰਾਂ ਦੇ ਕੰਮ ਕਰਦਾ ਸੀ। ਤੋ ਚਲੋ ਹੁਣ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਇੱਕ ਹੋਰ ਦੇਤੀ, ਜਿਹੜਾ ਮੈਨੂੰ ਨਗਰ ਕੌਂਸਲ ਕਮੇਟੀ ਦੇ ਵਿੱਚ ਬਿਠਾਇਆ ਗਾ, ਤੇ ਮੈਂ ਉਹਨਾਂ ਨਾਲ ਵਾਅਦਾ ਕਰਦਾਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਇਹ ਚੀਜ਼ ਸ਼ੁਰੂ ਹੁੰਦੇ ਹੈਗੇ, ਕਮੇਟੀ ਦੇ ਕੰਮ ਸ਼ੁਰੂ ਹੁੰਦੇ ਨੇ, ਤਾਂ ਮੈਂ ਤਨੋਂ ਮਨੋਂ ਜਿੰਨੀ ਵੀ ਪਹਿਲਾਂ ਸੇਵਾ ਹੁੰਦੀ ਸੀ ਉਦੋਂ ਦੁੱਗਣੀ ਸੇਵਾ ਕਰੂੰਗਾ ਜੀ।
ਅਸੀਂ ਮਹੱਲਾ ਨਿਵਾਸੀਆਂ ਦੇ ਵਿੱਚ ਜਿਹੜੇ ਵੀ ਰਿਟਾਇਰ ਕਰਮਚਾਰੀ ਸੀਗੇ ਜਾਂ ਹੋਰ ਪਤਵੰਤੇ ਸੱਜਣ ਸੀ, ਸਾਰਿਆਂ ਨੇ ਰਾਏ ਮਸ਼ਵਰਾ ਕਰਕੇ ਅਵਤਾਰ ਸਿੰਘ ਤਾਰਾ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਪ੍ਰਾਇਓਰਟੀ ਦਿੱਤੀ ਸੀ ਵੀ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਅਸੀਂ ਨਹੀਂ ਚੁਣਨਾ, ਕਿਉਂਕਿ ਸਮਾਜ ਸੇਵੀ ਅਵਤਾਰ ਸਿੰਘ ਤਾਰਾ ਹਰ ਸ਼ਹਿਰ ਦੇ ਕੋਈ ਵੀ ਮਸਲਾ ਹੁੰਦਾ ਬੜੀ ਵੱਡੀ ਪੱਧਰ 'ਤੇ ਉਠਾਉਂਦਾ ਰਿਹਾ ਹੈ।
ਲੁਧਿਆਣਾ ਨਗਰ ਨਿਗਮ ਲਈ ਪਚਾਨਵੇਂ ਵਾਰਡਾਂ ਤੇ ਹੋਈ VOTING ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਪਾਰਟੀ ਦੀ ਅਗਵਾਈ ਕਰਨ ਵਾਲੇ ਵਰਕਰਾਂ ਤੇ ਸਥਾਨਕ ਲੋਕਾਂ ਦਾ ਧੰਨਵਾਦ ਕੀਤਾ ਹੈ।
ਧੰਨਵਾਦ ਯਾਰ ਗੁਰੂ ਦਾ, ਜਿਹਨੇ ਸਾਡੀ ਲਾਜ ਰੱਖੀ ਹੈ ਤੇ ਸੇਵਾ ਦਾ ਮੌਕਾ ਦਿੱਤਾ। ਸ਼ੁਕਰ ਤਾਂ ਕਰਨਾ ਹੀ ਉਹਦਾ।
ਨਗਰ ਪੰਚਾਇਤ ਖੇਮਕਰਨ ਦੀਆਂ ਵੱਖ-ਵੱਖ ਪੰਜ ਵਾਰਡਾਂ ਦੀਆਂ ਹੋਈਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਜਿੱਤੇ ਹਨ। ਕੁੱਲ ਤੇਰਾਂ ਵਾਰਡਾਂ ਵਿੱਚੋਂ ਅੱਠ ਵਾਰਡਾਂ 'ਚ ਪਹਿਲਾਂ ਹੀ ਵਿਰੋਧੀ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਰੱਦ ਹੋਣ ਕਰਕੇ ਆਪ ਦੇ ਉਮੀਦਵਾਰ ਬਿਨਾਂ ਮੁਕਾਬਲਾ ਜਿੱਤ ਚੁੱਕੇ ਹਨ। ਬਾਕੀ ਪੰਜ ਵਾਰਡਾਂ 'ਚ ਪਈਆਂ ਵੋਟਾਂ 'ਚ ਚਾਰ ਤੇ ਇੱਕ ਵਾਰਡ ਤੋਂ ਆਪ ਪੱਖੀ ਆਜ਼ਾਦ ਉਮੀਦਵਾਰ ਜੇਤੂ ਹੋਏ ਹਨ।
ਨੇ। ਜੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ ਕਹੇ ਜਾਣ ਤੇ ਬਹੁਤ ਐਕਸਟਰਾ ਆਰਡੀਨਰੀ ਪ੍ਰਬੰਧ ਕੀਤੇ ਗਏ ਨੇ। ਪੋਲਿੰਗ ਬੂਥ ਦੇ ਖੱਬੇ ਸੱਜੇ ਸੌ ਸੌ ਮੀਟਰ ਤੇ ਦੋ ਨਾਕਾਬੰਦੀ, ਹਰੇਕ ਪੋਲਿੰਗ ਸਟੇਸ਼ਨ ਤੇ ਇੱਕ ਐਸਐਚਓ ਇੰਚਾਰਜ ਤੇ ਇੱਕ ਡੀਐਸਪੀ ਇੰਚਾਰਜ ਨੇ, ਜਿਹੜੇ ਉਹ ਵੱਖਰੇ ਵੱਖਰੇ ਤੌਰ ਤੇ ਸਾਰੇ ਏਰੀਏ ਦਾ ਤੇ ਇਲਾਕੇ ਦੀ ਜਿਹੜੀ ਸਿਚੁਏਸ਼ਨ ਉਹ ਅੰਡਰ ਕੰਟਰੋਲ ਤੇ ਲੋਕੀ ਬਿਲਕੁਲ ਸ਼ਾਂਤੀਪੂਰਵਕ ਵੋਟਾਂ ਪਾ ਰਹੇ।
ਨਗਰ ਪੰਚਾਇਤ ਘੱਗਾ ਦੇ ਵਾਰਡ ਨੰਬਰ ਅੱਠ ਤੋਂ ਆਜ਼ਾਦ ਉਮੀਦਵਾਰ ਗੁਰਮੇਜ ਸਿੰਘ ਵੱਲੋਂ ਚੋਣ ਜਿੱਤਣ ਉਪਰੰਤ ਧੰਨਵਾਦੀ ਦੌਰਾ ਕੀਤਾ ਗਿਆ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਮੇਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਹਨਾਂ ਨੇ ਐਡੀ ਵੱਡੀ ਜਿੱਤ ਜਿੱਤ ਕੇ ਆਪਣੇ ਵਾਰਡ ਦੇ ਵਿੱਚ ਲੈ ਕੇ ਆਏ ਨੇ। ਮੈਂ ਇਹਨਾਂ ਦਾ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਔਰ ਵਾਰਡ ਦੇ ਵਿੱਚ ਮੈਂ ਸਾਰੇ ਭਾਈਆਂ ਨੂੰ ਨਾਲ ਲੈ ਕੇ ਵਾਰਡ ਦੇ ਕੰਮ ਕਰਾਵਾਂਗੇ, ਠੀਕ ਹੈ, ਗੁਰਦੁਆਰੇ ਦੇ ਕਰਾਵਾਂਗੇ ਜੀ, ਸਾਡੇ ਦਿਹਾੜੀ ਦੇ ਕੰਮ ਨੇ ਉਹ ਕਰਾਵਾਂਗੇ ਜੀ।
ਤੁਹਾਡੇ ਅੱਗੇ ਕੀ ਪਲਾਨ ਨੇ ਜੀ ਵਾਰਡ ਦੇ?
ਬਠਿੰਡਾ ਨਗਰ ਨਿਗਮ ਦੀ ਜਿਮਨੀ ਚੋਣ ਵਿੱਚ ਜੇਤੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਮਹਿਤਾ ਵੱਲੋਂ ਆਪਣੇ ਸਮਰਥਕਾਂ ਤੇ ਪਾਰਟੀ ਦੇ ਆਗੂ ਚੇਅਰਮੈਨ ਸਮੇਤ ਆਪਣੇ ਵਾਰਡ ਵਿੱਚ ਧੰਨਵਾਦੀ ਦੌਰਾ ਕੀਤਾ ਗਿਆ।
ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੇਰੇ ਤੇ ਤੇ ਪਾਰਟੀ ਤੇ ਤੇ ਸਾਡੀ ਸੀਨੀਅਰ ਲੀਡਰਸ਼ਿਪ ਤੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ, ਭਗਵੰਤ ਮਾਨ ਜੀ ਦੀ ਸੋਚ ਤੇ, ਰਾਘਵ ਚੱਢਾ ਜੀ ਦੀ ਸੋਚ ਤੇ ਤੁਸੀਂ ਵਿਸ਼ਵਾਸ ਦਿੱਤਾ ਤੇ ਦਿਖਾਇਆ ਕਿ ਪਾਰਟੀ ਇੱਕ ਹੈ ਤੇ ਇੱਕ ਇਕੱਠ, ਇੱਕੋ ਸੋਚ ਹੈ ਤੇ ਉਸੇ ਸੋਚ ਦੇ ਨਾਲ ਅਸੀਂ ਅੱਗੇ ਵਧੇ। ਤੇ ਸਾਰੇ ਅੜਤਾਲੀ ਨੰਬਰ ਵਾਰਡ ਦੇ ਵਸਨੀਕ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਵਿਸ਼ਵਾਸ ਜਤਾਇਆ ਤੇ ਵਾਅਦਾ ਕਰਦਾ ਕਿ ਉਹਨਾਂ ਦੇ ਵਿਸ਼ਵਾਸ ਭਰੋਸੇ ਤੇ ਕਾਇਮ ਰਵਾਂਗੇ ਤੇ ਵੱਧ ਤੋਂ ਵੱਧ ਕੰਮ ਕਰਕੇ ਉਹਨਾਂ ਦੇ ਚਿਹਰਿਆਂ ਤੇ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲਿਆਵਾਂਗੇ।
ਵੱਡੇ ਵਾਅਦੇ ਕੀਤੇ ਗਏ ਤੁਹਾਡੇ ਵੱਲੋਂ, ਹੁਣ ਇਹ ਆਪਾਂ ਪੂਰੇ ਕੀਤੇ ਜਾਣਗੇ?
ਬਿਲਕੁਲ ਜੀ, ਇਹ ਮੈਂ ਹਜੇ ਵੀ ਉਹਨਾਂ ਗੱਲਾਂ ਤੇ ਸਟੈਂਡ ਲੈਂਦਾ ਤੇ ਮੈਂ ਪੱਕੇ ਤੌਰ ਤੇ ਸਾਰਿਆਂ ਦੇ ਮੂਹਰੇ ਅੱਜ ਕਹਿ ਰਿਹਾ ਕਿ ਜਿਹੜੇ ਵੀ ਵਾਅਦੇ ਕੀਤੇ ਗਏ ਆ ਉਹਨਾਂ ਤੇ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਜਾਊਗਾ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਪਡੇਟ ਦੇਣਾ ਵੀ ਸ਼ੁਰੂ ਕਰਾਂਗੇ ਵੀ ਤੁਹਾਡਾ ਕੰਮ, ਜਿਹੜੇ ਅਸੀਂ ਵਾਅਦੇ ਤੁਹਾਡੇ ਨਾਲ ਕੀਤੇ ਸੀਗੇ, ਇਹ ਕਿੱਥੇ ਸਟੈਂਡ ਕਰਦੇ ਨੇ।
ਬੀਤੇ ਦਿਨ ਖੰਨਾ ਨਗਰ ਕੌਂਸਲ ਵਾਰਡ ਨੰਬਰ ਦੋ ਦੀ ਉਪ ਚੋਣ ਵਿੱਚ ਕਾਂਗਰਸ ਵੱਲੋਂ ਦੋਸ਼ ਲਗਾਇਆ ਕਿ ਆਪ ਆਗੂਆਂ ਵੱਲੋਂ ਈਵੀਐਮ ਮਸ਼ੀਨ ਨੂੰ ਤੋੜ ਦਿੱਤਾ ਗਿਆ। ਆਪ ਆਗੂਆਂ ਤੇ ਬਾਈ ਨੇਮ ਪਰਚਾ ਦਰਜ ਕਰਨ ਦੀ ਮੰਗ ਕੀਤੀ ਸੀ, ਪਰ ਪ੍ਰਸ਼ਾਸਨ ਨੇ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੇ ਧਰਨਾ ਲਗਾ ਦਿੱਤਾ।
ਦੇ ਲਈ ਕੱਲ੍ਹ ਦਾ ਦਿਨ ਕਾਲਾ ਦਿਨ ਸੀਗਾ, ਜਦੋਂ ਕਿ ਲੋਕਤੰਤਰ ਦੀ ਸ਼ਰੇਆਮ ਹੱਤਿਆ ਕੀਤੀ ਗਈ, ਕਤਲ ਕੀਤਾ ਗਿਆ ਔਰ ਜਿਹੜੇ ਦੋਸ਼ੀ ਨੇ, ਜਿਹੜੇ ਇਸ ਗੱਲ ਦੇ ਵਿੱਚ ਸ਼ਾਮਲ ਨੇ, ਉਹਨਾਂ ਤੇ ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਅਨਨੋਨ ਕੇਸ ਦਰਜ ਕਰਕੇ ਅੱਖਾਂ ਤੇ ਮਿੱਟੀ ਜਿਹੜੀ ਆ ਉਹ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸ਼ੀਆਂ ਨੂੰ ਬਚਾਉਣ ਦੀ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ। ਸੋ ਸਾਡੀ ਮੰਗ ਹੈ ਕਿ ਅਸੀਂ ਇਹ ਲੋਕਤੰਤਰ ਦੀ ਹੱਤਿਆ ਹੋਣ ਨਹੀਂ ਦੇਣੀ। ਲੋਕ ਰਾਜ ਦੇ ਵਿੱਚ ਸਾਨੂੰ ਸਾਰਿਆਂ ਨੂੰ ਡੈਮੋਕ੍ਰੈਟਿਕ ਰਾਈਟਸ ਨੇ ਔਰ ਜੇ ਲੋਕਤੰਤਰ ਜਿਹੜਾ ਸਾਡਾ ਦੇਸ਼ ਦਾ ਸਭ ਤੋਂ ਵੱਡਾ ਥੰਮ੍ਹ ਹੈ, ਤਾਂ ਅੱਜ ਇਹੋ ਜਿਹੇ ਸਰਕਾਰ ਜਿਹੜੀ ਆ, ਜਿਹੜੀ ਕਿ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਅੱਜ ਉਹਨੇ ਹੀ ਇਹ ਮੁਹੱਈਆ ਕਰ ਲਿਆ ਕਿ ਲੋਕਤੰਤਰ ਨੂੰ ਤਾਰ-ਤਾਰ ਕਰਨਾ, ਪਰ ਕਾਂਗਰਸ ਪਾਰਟੀ ਇਹ ਬਰਦਾਸ਼ਤ ਨਹੀਂ ਕਰੂਗੀ। ਔਰ ਸਾਡੀ ਮੰਗ ਹੈ ਕਿ ਜਿਨ੍ਹਾਂ ਨੇ ਇਹ ਝਾੜੂ ਪਾਰਟੀ ਵਾਲਿਆਂ ਨੇ ਉੱਥੇ ਦੇ ਉਮੀਦਵਾਰ ਜਿਹੜੇ ਦੋ ਨੰਬਰ ਤੋਂ ਲੜ ਰਹੇ ਸੀਗੇ, ਵਿੱਕੀ ਮਸ਼ਾਲ, ਅਮਰਦੀਪ ਪੁਰੇਵਾਲ ਔਰ ਪੌਂਪੀ ਐਮਸੀ, ਜਿਹੜੇ ਤਿੰਨੇ ਉੱਥੇ ਹਾਜ਼ਰ ਸੀਗੇ ਮੌਕੇ ਤੇ, ਉਹਨਾਂ ਨੇ ਮਸ਼ੀਨ ਤੋੜੀ ਹੈ ਔਰ ਉਹਨਾਂ ਨੇ ਜਿਹੜਾ ਇਲੈਕਸ਼ਨ ਪ੍ਰੋਸੈਸ ਆ ਉਹਦੇ 'ਚ ਵਿਘਨ ਪਾਇਆ ਔਰ ਉਹਦੇ ਨਾਲ ਨਾਲ ਸਰਕਾਰੀ ਜਿਹੜੀ ਮਸ਼ੀਨਰੀ ਆ ਔਰ ਸਰਕਾਰੀ ਕੰਮਕਾਜ ਦੇ ਵਿੱਚ ਉਹਨਾਂ ਨੇ ਦਖਲ ਜਿਹੜਾ ਦਿੱਤਾ, ਉਹਨਾਂ ਤੇ ਸਾਰੀਆਂ ਧਾਰਾਵਾਂ ਲਾ ਕੇ ਸਖਤ ਤੋਂ ਸਖਤ ਜਿਹੜੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ, ਬਾਏ ਨੇਮ ਹੋਣੀ ਚਾਹੀਦੀ ਹੈ। ਸੋ ਕੱਲ੍ਹ ਦੇ ਹੀ ਅਸੀਂ ਤਕਰੀਬਨ ਕੋਈ ਢਾਈ ਤਿੰਨ ਵਜੇ ਰਾਤ ਤੱਕ ਸੜਕਾਂ ਤੇ ਬੈਠੇ ਰਹੇ ਆ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਔਰ ਅੱਜ ਅਸੀਂ ਇੱਥੇ ਜਿਹੜਾ ਜਾਮ ਕੀਤਾ ਰੋਡ, ਔਰ ਜੇ ਕੋਈ ਹਾਲੇ ਤੱਕ ਵੀ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਸਾਨੂੰ ਮਜਬੂਰਨ, ਕਿਉਂਕਿ ਸਭਾ ਦੇ ਦਿਨ ਚੱਲ ਰਹੇ ਨੇ ਔਰ ਇਤੋਂ ਮਾੜੀ ਗੱਲ ਹੋ ਨਹੀਂ ਸਕਦੀ, ਇੱਕ ਝੂਠਾ ਨੌਟੰਕੀ ਕਰਕੇ ਉਹਨਾਂ ਨੇ ਢੋਲ ਵਜਾਇਆ, ਜਿਹੜਾ ਕਿ ਸਭਾ ਦੇ ਦਿਨਾਂ ਦੇ ਵਿੱਚ ਕਿੱਡੀ ਵੱਡੀ ਇਹ ਨਿੰਦਣਯੋਗ ਗੱਲ ਸੀਗੀ ਕਿ ਉਹਨਾਂ ਨੇ ਭੰਗੜੇ ਪਾਏ, ਉਹਨਾਂ ਨੇ ਜਸ਼ਨ ਮਨਾਇਆ। ਜਿੱਤ ਹਾਰ ਜਿਹੜੀ ਆ ਉਹ ਲਿਖੀ ਹੁੰਦੀ ਆ, ਪਰ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਉਹ ਜਿੱਤ ਰਹੇ ਸੀਗੇ, ਉਸ ਦੇ ਬਾਵਜੂਦ ਭੰਗੜੇ ਪਾਏ ਔਰ ਜਸ਼ਨ ਮਨਾਏ, ਇਹ ਬਹੁਤ ਹੀ ਨਿੰਦਣਯੋਗ ਗੱਲ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।